ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦੀ ਜਿਹੜੀ ਵੀਡੀਓ ਨਾ, ਇਹ ਸਕਿਪ ਨਾ ਕਰਿਓ, ਤੇ ਵਿਸ਼ਾ ਥੋੜਾ ਜਿਹਾ ਕਹਿ ਸਕਦੇ ਕਿ ਗੰਭੀਰ ਆ, ਤੇ ਤੁਹਾਡੀ ਰਾਏ ਵੀ ਸਾਨੂੰ ਚਾਹੀਦੀ ਆ। ਤੁਸੀਂ ਆਪਣਾ ਸੁਝਾਅ ਵੀ ਜ਼ਰੂਰ ਸਾਨੂੰ ਦਿਓ ਵੀ ਕੋਈ ਗੱਲਬਾਤ ਹੋਈ ਆ ਕਿਸੇ ਦੇ ਨਾਲ ਤੇ ਅਸੀਂ ਉਹ ਸਾਨੂੰ ਸਮਝ ਨਹੀਂ ਆਉਂਦੀ ਵੀ ਕੀ ਹੋਣਾ ਚਾਹੀਦਾ ਆ। ਅਸੀਂ ਚਾਹੁੰਦੇ ਆ ਵੀ ਚਲੋ ਜਿਹੜੇ ਵੀਡੀਓ ਦੇਖਦੇ ਆ ਬਹੁਤ ਸਿਆਣੇ ਆ, ਬਹੁਤ ਸਮਝਦਾਰ, ਸਾਡੇ ਤੋਂ ਬਹੁਤ ਵੱਡੇ ਆ, ਬਹੁਤ ਬਜ਼ੁਰਗ ਸਾਡੀ ਵੀਡੀਓ ਦੇਖਦੇ ਆ, ਯਾਨੀ ਕਿ ਸਾਡੇ ਤੋਂ ਵੱਧ ਉਮਰ ਦੇ ਬਹੁਤ ਸਾਡੀ ਵੀਡੀਓ ਜਿਹੜੀ ਦੇਖੀ ਜਾਂਦੀ ਆ। ਤਾਂ ਅਸੀਂ ਚਾਹੁੰਦੇ ਵੀ ਸਾਨੂੰ ਕੋਈ ਨਾ ਕੋਈ ਸੁਝਾਅ ਦਿਓ ਵੀ ਕੀ ਹੋਣਾ ਚਾਹੀਦਾ ਆ, ਤਾਂ ਆਪਾਂ ਫਿਰ ਉਸ ਗੱਲ ਨੂੰ ਅੱਗੇ ਹੋਰ ਤੋਰਾਂਗੇ। ਤੇ ਜਿਹੜਾ ਵੀ ਨਵਾਂ ਬੰਦਾ ਆਇਆ, ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਹੋ ਸਕਦਾ ਸਾਨੂੰ ਗਾਂਹ ਇਸ ਵਿਸ਼ੇ ਤੇ ਹੋਰ ਵੀਡੀਓ ਬਣਾਉਣੀਆਂ ਪੈ ਜਾਣ, ਹਨਾ। ਹੋ ਸਕਦਾ ਹੈ, ਕੀ ਪਤਾ ਹੁੰਦਾ ਗੱਲ ਕਿੰਨੀ ਲੰਬੀ ਚੱਲਣੀ ਆ, ਹਨਾ।
ਹਾਂ
ਗੱਲ ਹੈਗੀ ਆ ਇੱਕ ਵੀ ਜਦੋਂ ਤੇ ਕੋਈ ਕੁੜੀ, ਹਨਾ, ਕਿਸੇ ਨਾਲ ਗਲਤ ਕਰਦੀ ਆ, ਆਪਾਂ ਉਸ ਵਿਸ਼ੇ ਤੇ ਬੋਲਦੇ ਆ, ਹਨਾ, ਜਾਂ ਕੋਈ ਮੁੰਡਾ ਕੁੜੀ ਨਾਲ ਗਲਤ ਕਰਦਾ, ਆਪਾਂ ਤਾਂ ਵੀ ਬੋਲਦੇ ਆ। ਜਿੱਦਾਂ ਹੁਣ ਪਿੱਛੇ ਜਿਹੇ ਇੱਕ ਕੁੜੀ ਨੇ ਆਪਦੇ ਘਰ ਵਾਲਾ ਮਾਰਤਾ, ਆਪਾਂ ਉੱਤੇ ਵੀਡੀਓ ਕੀਤੀ ਸੀ ਨਾ।
ਹਾਂਜੀ।
ਤੇ ਹੁਣ ਇੱਕ ਗੱਲ ਹੋਈ ਹੈਗੀ ਆ ਵੀ ਇੱਕ ਕੁੜੀ ਆ ਤੇ ਉਹਦੇ ਹਸਬੈਂਡ ਦੀ ਹੋ ਗਈ ਆ ਡੈਥ, ਤੇ ਉਹਦੇ ਦੋ ਬੇਟੀਆਂ ਆ ਅੱਗੇ। ਇੱਕ ਮੇਰੇ ਖਿਆਲ ਬੇਟੀ ਜਿਹੜੀ ਆ ਛੋਟੀ ਆ, ਉਹ ਤਾਂ ਵੈਸੇ ਹੀ ਚਾਰ ਪੰਜ ਮਹੀਨੇ ਦੀ ਆ ਸ਼ਾਇਦ ਅਜੇ। ਤੇ ਹੋਇਆ ਕੀ ਆ ਕਿ ਉਹਦਾ ਜਿਹੜਾ ਹੁਣ ਸਹੁਰਾ ਪਰਿਵਾਰ ਆ, ਉਹ ਕੁੜੀ ਨੂੰ ਰੱਖ ਕੇ ਰਾਜੀ ਨਹੀਂ ਹੈਗਾ। ਉਹਨਾਂ ਤੰਗ ਪਰੇਸ਼ਾਨ ਬਹੁਤ ਕਰਦੇ ਆ।
ਤੰਗ ਕੀਤਾ ਜਾਂਦਾ, ਉਹ ਮੁੰਡਾ ਜੀਂਦੇ ਤੋਂ ਵੀ ਉਹਨੂੰ ਸਤਾਇਆ ਜਾਂਦਾ ਸੀ, ਬਹੁਤ ਤੰਗ ਕੀਤਾ ਜਾਂਦਾ ਸੀ।
ਹਾਂ, ਤੇ ਉਹ ਜਿੱਦਾਂ ਹੁਣ ਸਾਡੀ ਗੱਲਬਾਤ ਹੋਈ ਕਿਸੇ ਦੇ ਨਾਲ ਤੇ ਸਾਨੂੰ ਦੱਸਿਆ ਗਿਆ ਵੀ ਆਹ ਚੀਜ਼ ਹੁੰਦੀ ਆ ਉਸ ਕੁੜੀ ਦੇ ਨਾਲ, ਹਨਾ, ਵੀ ਉਹ ਕੁੜੀ ਚਾਹੁੰਦੀ ਆ ਕਿ ਉਹ ਆਪਦੀਆਂ ਬੱਚੀਆਂ ਨੂੰ ਪਾਲੇ, ਉਹਨਾਂ ਨੂੰ ਉਹਦਾ ਪਾਲਣ ਪੋਸ਼ਣ ਕਰੇ, ਕਿਉਂਕਿ ਉਹ ਪਿੱਛੋਂ ਵੀ ਵਿਚਾਰੀ ਤੰਗ ਵਾ।
ਪੜ੍ਹੀ ਲਿਖੀ ਬਹੁਤ ਆ, ਪਰ ਪਿੱਛੇ ਸਪੋਰਟ ਹੈ ਨੀ ਗੀ, ਪਿੱਛੇ ਹੈ ਨੀ ਕੋਈ ਵੀ।
ਪੜ੍ਹੀ ਲਿਖੀ ਤਾਂ ਹੈਗੀ ਆ, ਪਰ ਪਿੱਛੋਂ ਹਾਂ ਵੀ ਪੇਕੇ ਪਰਿਵਾਰ ਦੇ ਵਿੱਚ ਵੀ ਹੈ ਨੀਗਾ ਕੋਈ ਜਿਹੜਾ ਵੀ ਆਣ ਕੇ ਵੀ ਕਹਿ ਦਈਏ ਪਿੱਛੋਂ ਡੰਡਾ ਕਾਇਮ ਹੋਵੇ ਤਾਂ ਆਪੇ ਫਿਰ ਬਹੁਤ ਕੁਛ ਹੋ ਜਾਂਦਾ, ਹਨਾ।
ਹਾਂ ਹਾਂ।
ਵੀ ਮਗਰ ਵੀ ਸਪੋਰਟ ਹੈ ਨੀ ਗੀ ਉਹਦੀ ਇੰਨੀ ਜ਼ਿਆਦਾ ਕੁੜੀ ਦੀ। ਤੇ ਉਹਨੂੰ ਹੁਣ ਤੰਗ ਪਰੇਸ਼ਾਨ ਕਰਦੇ ਆ, ਨਾ ਤਾਂ ਉਹਨੂੰ ਖਾਣ ਪੀਣ ਨੂੰ ਚੱਜ ਨਾਲ ਕੋਈ ਦੇਣਾ ਚੀਜ਼, ਉਹਨੂੰ ਅੱਡ ਕਰ ਦਿੱਤਾ ਕੱਲੀ ਕੁੜੀ ਨੂੰ, ਦੋ ਕੁੜੀਆਂ ਦੇ ਕੇ ਉਹਨੂੰ ਅੱਡ ਕਰ ਦਿੱਤਾ ਗਿਆ ਵੀ ਤੂੰ ਰਹਿ ਆਪਦਾ, ਖਾ ਪੀ ਜੋ ਮਰਜ਼ੀ ਕਰ, ਠੀਕ ਹੈ ਕਿ ਨਹੀਂ। ਉਹਦਾ ਬਣਦਾ ਹਿੱਸਾ ਉਹਨੂੰ ਦੇ ਦਿੱਤਾ ਵੀ ਠੀਕ ਹੈ ਵੀ ਤੂੰ ਆਪਣਾ ਕਰਨਾ। ਹੁਣ ਹਿੱਸਾ ਕਹਿਣ 'ਚ ਹਾਂ
ਹਿੱਸਾ ਕਹਿਣ ਚ ਦਿੱਤਾ ਹੋਇਆ ਆ, ਬੁੜੀਆਂ ਨੇ ਕਿਹੜਾ ਜ਼ਮੀਨਾਂ ਵਾਹੁਣੀਆਂ ਹੁੰਦੀਆਂ ਜਾ ਕੇ ਤੇ ਵੱਢ ਕੇ
ਆ ਇੱਕ ਔਰਤ ਵਾਸਤੇ ਔਰਤ ਕੀ ਕਰੂ, ਵੱਧ ਤੋਂ ਵੱਧ ਠੇਕਾ ਲਊਗੀ, ਜਦੋਂ ਠੇਕਾ ਆਊਗਾ ਉਦੋਂ ਹੀ ਹੋਣਾ। ਹਜੇ ਤਾਂ ਹੁਣ ਕੀ ਪਤਾ ਕੀ ਸਿਸਟਮ ਹੈਗਾ ਇਹ ਸਾਰਾ ਕੁਛ ਨਾ, ਤੇ ਵੀ ਕੀ ਹੋਣਾ ਚਾਹੀਦਾ ਇਦਾਂ ਦੇ, ਕੀ ਬੰਦਾ ਕਰ ਸਕਦਾ, ਹਨਾ।
ਹਨਾ। ਮੰਨ ਲਓ ਉਹਨੂੰ ਵੱਖਰੀ ਕੀਤਾ ਹਨਾ, ਉਹਦਾ ਆਦਮੀ ਹੈ ਨੀ, ਦੋ ਕੁੜੀਆਂ ਉਹਦੇ ਕੋਲ, ਮੁੰਡਾ ਵੀ ਹੈ ਨੀ ਹਨਾ, ਤੇ ਦਵਾਈ ਦਾਰੂ ਵੀ ਲਿਆਉਣਾ ਤੇ ਸੌਦਾ ਵੀ ਲਿਆਉਣਾ, ਤੇ ਕਿਸੇ ਨੂੰ ਵਗਾਰੂਗੀ ਤੇ ਲੋਕਾਂ ਨੇ ਉਹਨੂੰ ਕਿੰਨਿਆਂ ਦੇ ਪੱਲੇ ਪਾਉਣਾ ਹਨਾ।
ਹਾਂ ਹਾਂ, ਉਹਨੇ ਇਹੀ ਗੱਲ ਕੀਤੀ ਹੈ ਨਾ।
ਇਹ ਫਰਜ਼ ਬਣਦਾ ਉਹਦੇ ਸਹੁਰਿਆਂ ਦਾ।
ਹੁਣ ਉਹਦੇ ਨਾਲ ਗੱਲ ਹੋਈ ਜਿਹਦੀ ਨਾ, ਉਹਨਾਂ ਨੇ ਉਹਨੇ ਇਹੀ ਗੱਲ ਕਹੀ ਵੀ ਕੱਲ ਤੂੰ ਕੋਈ ਕੰਮ ਕਰ ਲਾ, ਹਨਾ, ਵੀ ਤੂੰ ਕੋਈ ਛੋਟੀ ਮੋਟੀ ਦੁਕਾਨ ਪਾ ਲਾ ਜਾਂ ਕੁਛ ਕਰ ਲਾ, ਵੀ ਤੂੰ ਕਿਸੇ ਦੇ ਹੱਥਾਂ ਵੱਲ ਨਾ ਦੇਖ।
ਹਾਂ ਹਾਂ ਹਾਂ
ਉਹਨੇ ਵੀ ਇਹੀ ਗੱਲ ਕੀਤੀ, ਕਹਿੰਦੀ ਵੀ ਮੈਂ ਜੇ ਕੰਮ ਕੋਈ ਕਰਦੀ, ਇਦਾਂ ਦਾ ਕੰਮ ਕਰੂੰਗੀ, ਦੁਕਾਨ ਤੇ ਸੌ ਬੰਦਿਆਂ ਨੇ ਆਉਣਾ ਤੇ ਮੇਰਾ ਨਾਂ ਹਰੇਕ ਦੇ ਨਾਲ ਜੁੜ ਜਾਣਾ, ਹਨਾ।
ਹਾਂ। ਜੁੜ ਜਾਣ। ਲੋਕ ਵੀ ਬਹੁਤ ਗੰਦੇ ਆ, ਜਦੋਂ ਸਿਰ ਤੇ ਆਦਮੀ ਨਹੀਂ ਹੁੰਦਾ, ਲੋਕ ਬਹੁਤ ਮਾੜੀਆਂ ਨਜ਼ਰਾਂ ਨਜ਼ਰਾਂ ਨਾਲ ਜਨਾਨੀ ਨੂੰ ਦੇਖਦੇ ਆ, ਪਰ ਲੋਕਾਂ ਨੂੰ ਇੰਨੀ ਸਮਝ ਨਹੀਂ ਹੈਗੀ ਵੀ ਤੁਹਾਡੇ ਘਰਾਂ 'ਚ ਵੀ ਸਾਰਾ ਕੁਝ ਹੈਗਾ।
ਹਾਂ, ਮੈਂ ਤਾਂ ਕਿਹਾ ਹੈਗਾ, ਮੇਰੀ ਜਦੋਂ ਗੱਲ ਹੋਈ ਹੁਣ ਤਾਂ ਮੈਂ ਕਿਹਾ ਵੀ ਤੁਸੀਂ ਮੈਂ ਉਹਨਾਂ ਉਸ ਕੁੜੀ ਨਾਲ ਤਾਂ ਨਹੀਂ ਗੱਲ ਹੋਈ ਸਾਡੀ ਕੋਈ ਵੀ, ਜਿਹਨੇ ਸਾਨੂੰ ਦੱਸਿਆ ਉਹਨਾਂ ਨੂੰ ਅਸੀਂ ਇਹੀ ਗੱਲ ਕਹੀ ਸੀ ਵੀ ਤੁਸੀਂ ਉਹਨਾਂ ਨੂੰ ਕਹੋ ਵੀ ਸਟਰੋਂਗ ਹੋਣਾ ਪੈਣਾ ਆ, ਹਨਾ, ਵੀ ਇਹ ਨਹੀਂ ਹੈਗਾ ਵੀ ਆਪਾਂ ਜ਼ਮਾਨੇ ਤੋਂ ਡਰ ਜਾਈਏ ਵੀ ਕੋਈ ਕੀ ਕਹੂਗਾ, ਕੋਈ ਕੀ ਸੋਚੂਗਾ ਨਾ।
ਜੇ ਹੁਣ ਉਹ ਘਰੇ ਬੈਠੀ ਤਾਂ ਉਹਨੂੰ ਕੋਈ ਖਾਣ ਨੂੰ ਨਹੀਂ ਦੇ ਰਿਹਾ, ਫਿਰ ਵੀ ਜ਼ਮਾਨਾ ਬਹੁਤ ਕੁਝ ਕਹਿ ਰਿਹਾ ਆ।
ਹਾਂ, ਫੇਰ ਵੀ ਬਹੁਤ ਗੱਲਾਂ ਹੁੰਦੀਆਂ ਆ। ਉਹਦਾ ਜੀਣਾ ਹਰਾਮ ਕੀਤਾ ਪਿਆ ਕੁੜੀ ਦਾ, ਤੇ ਬਹੁਤ ਮਾੜੀ ਗੱਲ ਆ ਇੱਦਾਂ ਦੀ ਜਿਹੜੀ ਹੁੰਦੀ ਆ। ਤੇ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਕੀ ਕਰ ਸਕਦੇ ਆ ਨਾ, ਵੀ ਕਿ ਅਸੀਂ ਹੁਣ ਬਾਹਰ ਬੈਠੇ ਜੇ ਉੱਥੇ ਹੋਈ ਆ ਤਾਂ ਚਲੋ ਬੰਦਾ ਮਗਰ ਆ ਨਾ।
ਬੰਦਾ ਫਾਈਨੈਂਸ਼ੀਅਲੀ ਸਪੋਰਟ ਕਰ ਸਕਦਾ, ਪੈਸੇ ਭੇਜ ਸਕਦਾ, ਪਰ ਪੈਸਿਆਂ ਦੇ ਨਾਲ ਹੀ ਰਾਸ਼ਨ ਆਉਣਾ, ਪੈਸੇ ਤੇ ਖਾ ਨਹੀਂ ਲੈਣੇ ਉਹਨੇ।
ਹਾਂ, ਪੈਸਿਆਂ ਦੇ ਨਾਲ ਪੈਸਿਆਂ ਦੇ ਨਾਲ ਵੀ ਹੁਣ ਮੰਨ ਲਓ ਜੀ ਮੈਂ ਆਪਾਂ ਕਹੀਏ ਵੀ ਆਪਾਂ ਕਰ ਦਾਂਗੇ, ਵੀ ਆਪਾਂ ਕਿੰਨਾ ਕੁ ਚਿਰ ਕਰ ਸਕਦੇ ਆ, ਗੱਲ ਤੇ ਇਹ ਵੀ ਆ ਨਾ, ਸੋਚਣ ਵਾਲੀ।
ਸਾਰੀ ਉਮਰ ਦਾ ਬੋਝ ਨਹੀਂ ਕੋਈ ਚੱਕ ਸਕਦਾ।
ਸਾਰੀ ਉਮਰ ਦਾ ਨਹੀਂ ਕੋਈ ਵੀ ਚੱਕ ਸਕਦਾ, ਕਿਉਂਕਿ ਉਹ ਤਾਂ ਘਰ ਦੇ ਹੀ ਚੱਕਦੇ ਹੁੰਦੇ ਆ। ਸਾਹਮਣੇ ਜਿੱਥੇ ਉਹ ਉਹਨਾਂ ਪਰਿਵਾਰ ਨੂੰ ਚਾਹੀਦਾ ਹੈ, ਉਹਨਾਂ ਪਰਿਵਾਰ ਦੇ ਵਿੱਚ ਜੀ ਵੀ ਹੈਗੇ, ਉਹਨਾਂ ਨੂੰ ਚਾਹੀਦਾ ਸੀਗਾ ਵੀ ਹਾਂ ਵੀ ਉਹਨਾਂ ਦੇ ਪੁੱਤ ਦੀਆਂ ਧੀਆਂ ਆ ਗਾਂਹ ਦਾ, ਹਨਾ। ਜੇ ਉਹ ਨਹੀਂ ਰਿਹਾ ਤਾਂ ਹੁਣ ਇਹ ਥੋੜ੍ਹੀ ਆ ਵੀ ਉਹਨਾਂ ਨੂੰ ਧੱਕਾ ਦੇ ਦਿਓ,
ਉਹਨੂੰ ਨਾ ਬਣਦਾ ਹਿੱਸਾ ਦਿਓ, ਉਹਨੂੰ ਨਾਲ ਰੱਖੋ।
ਹਨਾ।
ਜੇ ਨਹੀਂ ਕਹਿਣਾ ਮੰਨਦੀ, ਹਾਂ ਫਿਰ ਕਹਿ ਸਕਦੇ ਵੀ ਹਾਂ ਮੈਂ ਤੂੰ ਹਾਂ
ਫਿਰ ਕਹਿ ਸਕਦੇ ਅਗਲੇ ਦੀ ਮਾਂ ਪਿਓ ਸੱਦਿਓ ਵੀ ਹਾਂ ਵੀ ਕੁੜੀ ਤੁਹਾਡੀ ਆਹ ਚੀਜ਼ ਨਹੀਂ ਮੰਨਦੀ ਹੈਗੀ ਨਾ, ਵੀ ਗੱਲ ਜਿਹੜੀ ਆ ਘਰ 'ਚ ਰਵੇ, ਵੱਡੀ ਗੱਲ ਤਾਂ ਇਹੀ ਹੁੰਦੀ ਆ।
ਹਨਾ। ਹਾਂ, ਜਦੋਂ ਆਪਾਂ ਇਦਾਂ ਕਿਸੇ ਨੂੰ ਧੱਕਾ ਦਿੰਦੇ ਆ ਨਾ, ਤੰਗ ਕਰਦੇ ਆ, ਤਾਂ ਰੱਬ ਤੁਹਾਡੇ ਤੋਂ ਖੁਸ਼ ਨਹੀਂ ਹੁੰਦਾ। ਉਹਦੇ ਢਿੱਡ ਚੋਂ ਨਿਕਲੀਆਂ ਬਦਦੁਆਵਾਂ ਨੇ ਤੁਹਾਡਾ ਬੇੜਾ ਗਰਕ ਕਰਨਾ ਜਦੋਂ ਵੀ ਕੀਤਾ ਤੇ ਹੁੰਦਾ ਹੁੰਦਾ ਆ। ਕਿਸੇ ਵਿਧਵਾ ਔਰਤ ਨੂੰ ਤੰਗ ਕਰਨਾ ਬਹੁਤ ਮਾੜੀ ਗੱਲ ਆ।
ਬਹੁਤ ਮਾੜੀ ਗੱਲ ਆ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ, ਬਹੁਤ ਮਾੜੀ ਗੱਲ ਹੈ ਇੱਦਾਂ ਦੀ ਚੀਜ਼ਾਂ ਅੱਜ ਵੀ ਹੋ ਰਹੀਆਂ ਆ। ਦੇਖੋ, ਤੰਗ ਪਰੇਸ਼ਾਨ ਕਰਨ ਵਾਲੀਆਂ ਜਾਂ ਹੋਰ ਗੱਲਾਂ ਬਾਤਾਂ, ਬਹੁਤ ਮਾੜੀ ਗੱਲ ਆ ਇਸ ਚੀਜ਼ ਦੇ ਉੱਤੇ। ਹੁਣ ਉਹ ਆਪਦੇ ਬੱਚਿਆਂ ਨੂੰ ਪੜ੍ਹਾਊਗੀ ਲਿਖਾਊਗੀ ਕਿੱਦਾਂ, ਉਹ ਸਾਰਾ ਮੈਨੇਜ ਕਰੂਗੀ ਨਾ। ਤੇ ਜੇ ਮੰਨ ਲਓ ਹੋਰ ਵਿਆਹ ਕਰਾ ਲੈਂਦੀ ਤਾਂ ਵੀ ਗੱਲਾਂ ਲੋਕਾਂ ਨੇ ਕਰਨੀਆਂ, ਲੈ ਇਹਨੇ ਹੋਰ ਥਾਂ ਕਰਾਉਣਾ ਸੀ, ਤੁਰ ਪਈ।
ਫਿਰ ਜਦੋਂ ਕੋਈ ਸਾਂਭਦਾ ਨਹੀਂ, ਕਰਦੇ ਸਪੋਰਟ ਨਹੀਂ ਕਰਦੇ, ਤਾਂ ਹੀ ਵਸਣਾ ਉਹਨੇ ਉਸ ਘਰ 'ਚ ਜੇ ਉਹਦਾ ਸੱਸ ਸਹੁਰਾ ਉਹਨੂੰ ਸਪੋਰਟ ਕਰਨਗੇ।
ਹੂੰ ਹਾਂ,
ਸਰੀਕੇ ਦੇ ਸਾਗ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ ਹੁੰਦੀ, ਸੱਸਾਂ ਸਹੁਰਿਆਂ ਤੋਂ ਕੀਤੀ ਜਾ।
ਚੱਲ ਬੱਚੇ ਥੋੜ੍ਹੇ ਜਿਹੇ ਤਕੜੇ ਹੋ ਜਾਣ ਨਾ, ਬੱਚੇ ਥੋੜ੍ਹੇ ਜਿਹੇ ਤਕੜੇ ਹੋ ਜਾਣ, ਫੇਰ ਹਾਂ ਫੇਰ ਹੋ ਜਾਂਦੀ ਗੱਲ, ਕਹਿਣਾ ਚੱਲ ਤਕੜੇ ਹੋ ਗਏ ਆ ਹੁਣ।
ਹਾਂ, ਫਿਰ ਵੱਖਰੇ ਵੀ ਕਰ ਦਿਓ, ਕਹਿਣਾ ਕੋਈ ਨਹੀਂ।
ਹੁਣ ਪਹਿਲੀ ਗੱਲ ਤਾਂ ਹੈ ਧੀਆਂ, ਹਨਾ, ਉਹਨਾਂ ਦਾ ਖਰਚਾ ਗਾਂਹ ਦੀ ਗਾਂਹ ਵਧਣਾ ਹੀ ਆ, ਗਾਂਹ ਵਿਆਹੁਣੀਆਂ ਆ, ਕੀ ਕੁਛ ਕਰਨਾ ਆ, ਸਾਰਾ ਕੁਛ ਹੁੰਦਾ ਆ।
ਹਾਂ।
ਤੇ ਜੇ ਤਾਂ ਮੁੰਡੇ ਹੋਣ ਤਾਂ ਫੇਰ ਗੱਲ ਹੋਰ ਹੈ, ਚਲੋ ਥੋੜ੍ਹਾ ਬਹੁਤਾ ਤਕੜਾ ਹੋ ਗਿਆ, ਚੱਲ ਮਾੜਾ ਮੋਟਾ ਕਮਾਉਣ ਹੀ ਲੱਗ ਜੂ। ਤੇ ਕੱਲ੍ਹ ਨੂੰ ਧੀਆਂ ਵੀ ਕਿੱਥੋਂ ਕਮਾਉਣਗੀਆਂ?
ਹੂੰ।
ਸਾਡੇ ਸਮਾਜ ਦੇ ਵਿੱਚ ਤਾਂ ਹੈ ਵੀ ਇੱਦਾਂ ਹੀ ਆ ਵੀ ਕੀ ਕਰ ਲੈਣਗੀਆਂ ਉਹ।
ਹਰੇਕ ਕੋਈ ਉਂਗਲ ਚੁੱਕਦਾ ਜਨਾਨੀ ਵੱਲ। ਕੋਈ ਵੀ ਇਨਸਾਨ ਆ, ਜਦੋਂ ਕੱਲੀ ਜਨਾਨੀ ਹੁੰਦੀ, ਲੋਕ ਕਿੱਦਾਂ ਖਾਣ ਨੂੰ ਆਉਂਦੇ ਆ ਵੀ ਹਾਂ ਪਤਾ ਨਹੀਂ ਐਵੇਂ ਹੀ ਤੁਰੀ ਫਿਰਦੀ ਐ, ਇਹਦੇ ਪਿੱਛ- ਅੱਗੇ ਪਿੱਛੇ ਕੋਈ ਹੈ ਨਹੀਂਗਾ।
ਬਹੁਤ ਮਾੜੀ ਗੱਲ ਆ ਆਪਣੇ ਸਮਾਜ ਵਾਸਤੇ ਇਹ ਚੀਜ਼ਾਂ ਜਿਹੜੀਆਂ ਅੱਜ ਵੀ ਹੋ ਰਹੀਆਂ ਆ। ਜਦੋਂ ਸੁਣੀ ਦੀਆਂ ਸਾਨੂੰ ਬੜਾ ਦੁੱਖ ਲੱਗਦਾ ਇਹਨਾਂ ਗੱਲਾਂ ਦਾ ਵੀ ਹਾਂ ਇਹ ਚੀਜ਼ ਕਿਉਂ ਹੋ ਰਹੀ ਅੱਜ ਵੀ। ਵੀ ਸਾਨੂੰ ਇੱਕ ਦੂਜੇ ਦੇ ਨਾਲ,
ਘਟੀਆ ਬਹੁਤ ਤਰ੍ਹਾਂ ਦੇ ਘਟੀਆ ਲੋਕ ਹੈਗੇ ਆ ਅੱਜ ਵੀ ਜਿਉਂਦੇ ਆ, ਜਿਹੜੇ ਆਪਣੀ ਮਾੜੀ ਮਾਨਸਿਕਤਾ ਲੈ।
ਤੇ ਉਸ ਕੁੜੀ ਦੀ ਇਹ ਵੀ ਗੱਲ ਆ ਨਾ, ਕੋਈ ਸਪੋਰਟ ਨਹੀਂ ਕਰ ਰਿਹਾ ਖੁੱਲ੍ਹ ਕੇ।
ਤੇ ਜੁੱਤੀ ਕਾਇਮ ਰੱਖਣੀ ਜ਼ਰੂਰੀ ਹੁੰਦੀ ਆ ਵੀ ਹਾਂ ਜਿਹੜਾ ਇਦਾਂ ਲੈਣਾ ਉਹ ਚਾਹੀਦਾ।
ਇਹ ਨਹੀਂ ਇਕੱਲੇ ਬੰਦੇ ਨੂੰ, ਔਰਤ ਨੂੰ ਵੀ ਆਪਣਾ ਸਟੈਂਡ ਲੈਣਾ ਆਉਣਾ ਚਾਹੀਦਾ ਹੈ। ਤੁਸੀਂ ਜੇ ਸਹੀ ਆ ਤੇ ਆਪਣੇ ਹੱਕ ਲਈ ਲੜਨਾ ਚਾਹੀਦਾ ਆ, ਲੜੋ ਆਪਦੇ ਹੱਕ ਵਾਸਤੇ।
ਅੜ ਕੇ ਰਹੋ, ਅੜ ਕੇ ਰਹੋ।
ਇਹ ਥੋੜ੍ਹੀ ਹੈਗਾ ਆ ਵੀ ਜੇ ਤੁਸੀਂ ਔਰਤਾਂ ਤੋਂ ਡਰੀ ਜਾਣਾ, ਡਰਨ ਵਾਲੇ ਕਿਹੜੀ ਗੱਲ ਆ?
ਡਰਨਾ ਕਿਹੜੀ ਗੱਲ ਤੋਂ, ਜਦੋਂ ਗਲਤ ਨਹੀਂ ਹੈਗੇ ਡਰਨਾ ਕਿਹੜੀ ਗੱਲੋਂ? ਜੇ ਗਲਤ ਆ ਹਾਂ ਫਿਰ ਬੰਦਾ ਡਰਦਾ ਵੀ ਉਹ ਕਾਣਾ ਹੁੰਦਾ।
ਹਾਂ ਹਾਂ,
ਜਿਹੜਾ ਬੰਦਾ ਸਹੀ ਆ ਉਹ ਕਿਉਂ ਡਰੇ ਕਿਸੇ ਤੋਂ?
ਡਰਨ ਦੀ ਲੋੜ ਨਹੀਂ ਹੈਗੀ। ਜੇ ਵੀਡੀਓ ਉਸ ਭੈਣ ਤੱਕ ਵੀ ਪਹੁੰਚਦੀ ਆ ਨਾ, ਤਾਂ ਡਰਨ ਦੀ ਲੋੜ ਨਹੀਂ।
ਆਪਦੇ ਘਰ 'ਚ ਵੀ ਹੈਗੀਆਂ ਜਿਹੜੇ ਤੰਗ ਕਰਦੇ, ਆਪਦੇ ਘਰ 'ਚ ਵੀ ਧੀ ਹੈਗੀ ਆ ਹਨਾ, ਠੀਕ ਆ। ਕਹਿਣਾ ਨਹੀਂ ਬਣਦਾ ਕਿਸੇ ਨੂੰ ਮਾੜਾ ਚੰਗਾ, ਪਰ ਰੱਬ ਨਾ ਕਰੇ ਕਿਸੇ ਦੇ ਆਪਦੇ ਦੇ ਨਾਲ ਹੋ ਜਾਵੇ, ਫਿਰ ਆਪਾਂ ਰੋਣਾ ਵਾ ਅੱਖਾਂ 'ਚ ਘਸੁੰਨ ਦੇ ਦੇ ਕੇ ਵੀ ਹਾਏ ਫਲਾਨਿਆਂ ਮਾੜਾ।
ਉਹ ਵੀ ਤੰਗ ਕਰਦੀ ਆ ਉਹਨੂੰ,
ਹਾਂ ਤੇ ਫਿਰ ਬੇੜਾ ਗਰਕ ਹੀ ਆ।
ਉਹ ਵੀ ਗਾਂਹ ਤੰਗ ਕਰਦੀ ਆ।
ਹਾਂ ਤੇ ਫਿਰ ਫਿਰ ਕਿੰਨੀ ਮਾੜੀ ਗੱਲ ਆ।
ਧੀ ਸਭ ਤੋਂ ਵੈਰੀ ਜਿਹੜੀ ਨਾ ਔਰਤ ਦੀ ਔਰਤ ਹੀ ਆ, ਇਹ ਵੀ ਗੱਲ ਦੱਸ ਦਿੰਦਾ ਆ।
ਔਰਤ ਹੀ ਵੈਰੀ ਵੈਰਨੇ ਆ। ਹਾਂ
ਜੇ ਔਰਤ ਚੰਗੀ ਹੋਵੇ ਉਸ ਘਰ ਦੇ ਵਿੱਚ ਔਰਤਾਂ ਹੈਗੀਆਂ ਹੀ ਆ।
ਆਹੋ ਚੰਗੀਆਂ ਹੁਣ ਤੁਹਾਨੂੰ ਕਿਉਂ ਉਹ ਪਰੇਸ਼ਾਨ ਹੋਵੇ ਤੇ ਲੋਕਾਂ ਤੋਂ ਹੈਲਪ ਕਿਉਂ ਮੰਗੇ?
ਹਾਂ, ਤੇ ਬਾਕੀ ਤੁਸੀਂ ਆਪਣਾ ਸੁਝਾਅ ਜ਼ਰੂਰ ਦਿਓ ਸਾਨੂੰ, ਹਾਂ ਕੀ ਹੋਣਾ ਚਾਹੀਦਾ ਤੇ ਹਾਂ ਵੀ ਤੁਸੀਂ ਕੀ ਸੋਚਦੇ ਤੇ ਕੀ ਕਰ ਕਰੀਏ ਆਪਾਂ, ਅਸੀਂ ਕੀ ਕਰ ਸਕਦੇ ਹਾਂ, ਹਨਾ।
ਜ਼ਰੂਰ ਦਿਓ ਵੀ ਕੀ ਹੋਣਾ ਚਾਹੀਦਾ, ਤੁਸੀਂ ਕੀ ਤੁਸੀਂ ਕੀ ਸੋਚਦੇ ਇਸ ਚੀਜ਼ ਬਾਰੇ, ਕੋਈ ਸੋਲਿਊਸ਼ਨ।
ਹਾਂ ਵੀ ਕੁਛ ਵੀ,
ਵੀਡੀਓ ਸਾਰੀ ਦੇਖਿਓ, ਮਤਲਬ ਸਕਿਪ ਨਾ ਕਰੇ ਕੋਈ ਵੀ ਜਾਣਾ। ਜੇ ਮੰਨ ਲਓ ਕਿਸੇ ਨੇ ਵੀ ਸ਼ੁਰੂਆਤ 'ਚ ਦੇਖੀ, ਐਂਡ 'ਚ ਦੇਖੀ ਆ, ਵਿਚਲਾ ਪਾਰਟ ਵੀ ਜ਼ਰੂਰ ਦੇਖਿਓ ਅਸੀਂ ਕੀ ਗੱਲਾਂ ਬਾਤਾਂ ਕੀਤੀਆਂ, ਤਾਂ ਆਪਣਾ ਸੁਝਾਅ ਜ਼ਰੂਰ ਛੱਡ ਕੇ ਜਾਇਓ ਕਮੈਂਟ ਦੇ ਵਿੱਚ ਜੋ ਤੁਸੀਂ ਸੋਚਦੇ ਆ।
ਹਾਂ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀ ਜਿਹੜਾ ਵੀ ਇਹ ਗੱਲ ਜਿਹੜੀ ਆ ਸਾਰੇ ਸਮਾਜ ਤੱਕ ਪਹੁੰਚਣੀ ਚਾਹੀਦੀ ਹੁੰਦੀ ਆ।
ਗਾਂਹ ਵੀ ਕੋਈ ਕਿਸੇ ਦੇ ਨਾਲ ਕੋਈ ਮਾੜੀ ਚੰਗੀ ਹਰਕਤ ਨਾ ਕਰੇ।
ਹਾਂ ਚਲੋ ਸਹੀ ਆ ਜੀ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ।